ਇਹਦਾ ਟੋਚਨ ਜਿਹੇ ਮਰਜ਼ੀ ਕੰਬਾਈਨ ਦਾ, ਜਿਵੇਂ ਕੰਬਾਈਨ ਕੱਢਣਾ, ਕੋਈ ਟਰੱਕ ਕੱਢਣਾ ਏ, ਆਪਣਾ ਆਹ ਗ੍ਰਾਈਂਡਰ ਵਾਲੇ ਪੱਥਰ ਹੋ ਗਏ, ਇਹ ਦੇਖ ਸਕਦੇ ਹੋ ਵਧੀਆ ਨਵੀਂ ਹਾਲਤ ਦੇ ਵਿੱਚ ਹੀ ਪਏ ਨੇ। ਇਹ ਵੀ ਤੁਹਾਨੂੰ ਤੋਲ ਦੇ ਵਿੱਚ ਮਿਲ ਜਾਣੇ ਨੇ। ਆਹ ਚਾਬੀਆਂ ਨੇ, ਜਿਵੇਂ ਇਹ ਉਧਰ ਵਧੀਆ ਹਾਲਤ ਦੇ ਵਿੱਚ ਪਈਆਂ ਨੇ। ਆਹ ਗੋਟੀਆਂ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਇਹ ਚਾਬੀਆਂ ਲਗਭਗ 150 ਤੋਂ 200 ਦੇ ਵਿੱਚ ਵਿੱਚ ਉਰੇ ਮਿਲ ਜਾਣੀਆਂ ਨੇ, ਵਿੱਚੇ ਗੋਟੀਆਂ। ਜਿਹੜਾ ਪਾਈਪ ਜਿਹੜਾ ਇਹ 100 ਰੁਪਏ ਕਿਲੋ ਆ। ਉਰੇ ਕਾਫੀ ਸਾਰੇ ਜਿਹੜੇ ਜਿੰਮ ਵਾਲੇ ਡੰਬਲ ਨੇ, ਇਹ ਵੀ ਪਏ ਨੇ, ਤੁਸੀਂ ਆਹ ਦੇਖ ਸਕਦੇ ਹੋ। ਆਹ ਡੰਬਲ ਲਗਭਗ ਜਿਵੇਂ ਆਹ ਬੈਲਟਾਂ ਨੇ, ਆਹ ਪਲਾਸ ਪਏ ਨੇ ਵਿੱਚ, ਪਲਾਸ ਦਿਖਾ ਦੇ ਕੈਮਰਾ। ਇਹਦੇ ਜਿਵੇਂ ਬੈਲਟਾਂ ਪਈਆਂ ਨੇ, ਇਹ ਵੀ ਲਗਭਗ 100, 150 ਰੁਪਏ, 200 ਰੁਪਏ ਕਿਲੋ ਦੇ ਹਿਸਾਬ ਨਾਲ ਨੇ, ਜਿਹੀ ਤੁਹਾਨੂੰ ਚਾਹੀਦੀ ਹੈ। ਆਹ ਨਵੇਂ ਟਾਈਪ ਦੀ ਆ ਰਹੀ ਹੈ, ਜਿਵੇਂ ਇਹ ਹੋ ਗਿਆ। ਸਰਾ ਕੱਢਣ ਵਾਲੇ ਮੂਹਰੇ ਬਰਮੇ ਹੁੰਦੇ ਨੇ, ਉਹ ਪਏ ਨੇ, ਛੋਟੇ ਘਣ ਹੋ ਗਏ। ਤੇ ਹਰ ਟਾਈਪ ਦੀ ਮੰਨ ਕੇ ਚੱਲੋ ਵੀਰੇ ਤੁਹਾਨੂੰ ਥੋੜੀ ਮਿਲ ਜੂਗੀ, ਚਾਹੇ ਤੁਸੀਂ ਤੇਲ ਵਾਲਾ ਪੰਪ ਲੈ ਲਓ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮੰਨ ਕੇ ਚੱਲੋ। ਜਿਵੇਂ ਆਹ ਦੇਖੋ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਭਰਾਵੋ, ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੇ ਖਜ਼ਾਨੇ ਤੇ ਲੈ ਕੇ ਆਏ ਆ, ਜਿੱਥੇ ਤੁਹਾਨੂੰ ਤੁਹਾਡੇ ਕਿਸੇ ਵੀ ਕੰਮ ਦੇ ਸੰਬੰਧਿਤ, ਚਾਹੇ ਐਗਰੀਕਲਚਰ ਆ ਜਾਂ ਤੁਸੀਂ ਕੋਈ ਹੋਰ ਕੰਮ ਕਰਦੇ, ਤੁਹਾਨੂੰ ਟੂਲ ਦੀ ਲੋੜ ਪੈਂਦੀ ਹੈ, ਉਰੇ ਤੁਹਾਨੂੰ ਹਰ ਤਰ੍ਹਾਂ ਦਾ ਟੂਲ ਮਿਲ ਜੂਗਾ ਔਰ ਤੋਲ ਕੇ ਮਿਲ ਜੂਗਾ। ਪੀਸਾਂ ਦੇ ਹਿਸਾਬ ਨਾਲ ਵੀ ਸਮਾਨ ਹੈਗਾ, ਜਿਵੇਂ ਨਵੇਂ ਸਮਾਨ ਨੇ। ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਹਾਂ ਇੱਥੋਂ। ਜਿਵੇਂ ਆਹ ਦੇਖੋ, ਜਿਵੇਂ ਆਹ ਪਿਆ, ਗੁਰਦੀਪ ਇਹ ਦਿਖਾ ਜੰਤਰ, ਇਹ ਡਰਿਲਿੰਗ ਮਸ਼ੀਨ ਦਾ। ਆਹ ਦੇਖੋ, ਜਿਵੇਂ ਇਹ ਡਰਿਲ ਮਸ਼ੀਨ ਦਾ ਮੂੰਹ ਆ, ਇਹ ਸਾਰਾ ਸਮਾਨ ਜਿਵੇਂ ਤੋਲ ਕੇ ਆ। ਬਾਕੀ ਆਹ ਟੋਚਨ ਪਏ ਨੇ, ਆਹ ਤੁਸੀਂ ਦੇਖ ਸਕਦੇ ਹੋ। ਇਹ ਟੋਚਨ ਜਿਵੇਂ ਤਾਰਾਂ ਹੁੰਦੇ ਨੇ, ਜਾਂ ਜਿਵੇਂ ਟੋਚਨ ਟਰੈਕਟਰ ਦਾ ਬਣਾਉਣਾ ਹੋਵੇ, ਜਿਵੇਂ ਆਹ ਤਾਰ ਆ, ਇਹਦਾ ਟੋਚਨ ਐਨ ਬਣ ਜਾਊਗਾ। ਇਹ ਆਪਾਂ ਨੂੰ ਉਰੇ ਤੋਂ 100, 120, 30 ਰੁਪਏ ਕਿਲੋ ਦੇ ਹਿਸਾਬ ਨਾਲ ਮਿਲ ਜਾਣਾ ਏ। ਜਿਵੇਂ ਕਿਸੇ ਮੇਰੇ ਭਰਾ ਨੇ ਚੈਨ ਕੁੱਪੀ ਲੈਣੀ ਹੋਵੇ, ਖੈਰ ਚਲੋ ਹੁਣ ਤਾਂ ਤੁਹਾਨੂੰ ਪਤਾ ਹੈ ਵੀ ਇਹਨਾਂ ਦਾ ਜ਼ਮਾਨਾ ਜਾ ਚੁੱਕਿਆ, ਪਰ ਹਾਲੇ ਵੀ ਜਿੱਥੇ ਕੰਮ ਕਰਦੀ ਹੈ, ਉੱਥੇ ਇਸੇ ਨੇ ਕੰਮ ਆਉਣਾ ਏ। ਚੈਨ ਕੁੱਪੀਆਂ ਬਣੀ ਨੇ, ਉਧਰ ਟੋਚਨ ਜਿਵੇਂ ਬੜੇ ਹੈਵੀ ਕੰਮ ਵਾਸਤੇ, ਜਿਹਨੂੰ ਕਈ ਮੇਰੇ ਭਰਾਵਾਂ ਨੂੰ ਬੜੇ ਹੈਡਰਾਂ ਵਾਸਤੇ ਚਾਹੀਦੇ ਹੁੰਦੇ ਨੇ, ਜਾਂ ਬੜੇ ਆਪਣੇ ਕੰਬਾਈਨਾਂ ਵਾਸਤੇ ਟੋਚਨ ਚਾਹੀਦਾ ਹੋਵੇ। ਆਹ ਤਾਰ ਦਿਖਾ ਦੇ ਗੁਰਦੀਪ, ਇਹਦਾ ਟੋਚਨ ਜਿਹੇ ਮਰਜ਼ੀ ਕੰਬਾਈਨ ਦਾ, ਜਿਵੇਂ ਕੰਬਾਈਨ ਕੱਢਣਾ, ਕੋਈ ਟਰੱਕ ਕੱਢਣਾ ਏ, ਆਪਣਾ ਆਹ ਗ੍ਰਾਈਂਡਰ ਵਾਲੇ ਪੱਥਰ ਹੋ ਗਏ, ਇਹ ਦੇਖ ਸਕਦੇ ਹੋ ਵਧੀਆ ਨਵੀਂ ਹਾਲਤ ਦੇ ਵਿੱਚ ਹੀ ਪਏ ਨੇ। ਇਹ ਉਰੇ ਤੋਂ ਤੁਹਾਨੂੰ ਸਾਰਾ ਸਮਾਨ ਮਿਲ ਜਾਣਾ ਤੋਲ ਕੇ। ਇਹ ਜਿਵੇਂ ਆਹ ਪਾਈਪ ਪਿਆ ਹੈ, ਉਧਰ ਉਹ ਢੇਰ ਲੱਗੇ ਪਿਆ ਦੀ ਪਾਈਪ ਦਿਖਾ ਦੇ ਉਧਰ। ਇਹ ਜਿਹੜਾ ਪਾਈਪ ਹੈ 100 ਰੁਪਏ ਕਿਲੋ ਆ, ਤੁਸੀਂ ਦੇਖ ਸਕਦੇ ਹੋ।
ਬਾਕੀ ਇੱਧਰ ਆਹ ਆ ਗਏ, ਆਹ ਪੇਚਕਸ ਪਏ ਨੇ, ਦੇਖੋ ਢੇਰ ਲੱਗਿਆ ਪੇਚਕਸਾਂ ਦਾ। ਇਹ ਪੇਚਕਸ ਤੁਹਾਨੂੰ ਚੌਰਸੇ ਪੇਚਕਸ ਨੇ ਦੂਸਰੇ ਆਮ, ਇਹ ਵੀ ਤੁਹਾਨੂੰ ਤੋਲ ਦੇ ਵਿੱਚ ਮਿਲ ਜਾਣੇ ਨੇ। ਆਹ ਚਾਬੀਆਂ ਨੇ ਜਿਵੇਂ, ਇਹ ਉਧਰ ਵਧੀਆ ਹਾਲਤ ਦੇ ਵਿੱਚ ਪਈਆਂ ਨੇ। ਆਹ ਗੋਟੀਆਂ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਇਹ ਚਾਬੀਆਂ ਲਗਭਗ 150 ਤੋਂ 200 ਦੇ ਵਿੱਚ ਵਿੱਚ ਉਰੇ ਮਿਲ ਜਾਣੀਆਂ ਨੇ, ਵਿੱਚੇ ਗੋਟੀਆਂ ਚਾਹੇ ਉਹ ਹੋ ਗਿਆ। ਇਹ ਜਿਹੜਾ ਪਾਈਪ ਜਿਹੜਾ ਇਹ 100 ਰੁਪਏ ਕਿਲੋ ਆ। ਉਰੇ ਕਾਫੀ ਸਾਰੇ ਜਿਹੜੇ ਜਿੰਮ ਵਾਲੇ ਡੰਬਲ ਨੇ, ਇਹ ਵੀ ਪਏ ਨੇ, ਤੁਸੀਂ ਆਹ ਦੇਖ ਸਕਦੇ ਹੋ। ਆਹ ਡੰਬਲ ਲਗਭਗ 40 ਕਿਲੋ ਦਾ ਏ। ਤੇ ਉਧਰ ਉਹ ਇਹ ਤੋਂ ਵੀ, ਉਹ ਵੀ 40 ਕੇਜੀ ਦਾ ਡੰਬਲ ਪਿਆ ਏ। ਇੱਕ ਨਾ ਉਧਰ ਪਏ ਨੇ ਕੁਛ ਸੈੱਟ, ਉਹ ਉਧਰ ਦਿਖਾਇਆ ਡੰਬਲਾਂ ਦੇ। ਜੇ ਕੋਈ ਜਿੰਮ ਵਾਲਾ ਮੇਰਾ ਵੀਰ ਹੋਵੇ ਚਾਹਵਾਨ, ਤਾਂ ਜਿੰਮ ਵਾਲੇ ਡੰਬਲ ਵੀ ਲੈ ਸਕਦਾ ਏ। ਅੱਜ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਆ। ਮੈਂ ਕਿਹਾ ਚਲੋ ਵੀ ਥੋੜੀ ਬੜੀ ਤੋਂ ਤੁਸੀਂ ਆਹ ਦੇਖ ਲਓ, ਗੁਰਦੀਪ ਆਹ ਦਿਖਾ ਦੇ ਇੱਧਰ। ਆਹ ਦੇਖੋ ਜੀ, 65 ਨੰਬਰ ਦਾ ਪਾਨਾ ਤੇ ਚਾਬੀ ਜਿਹੜੀ ਵਿੱਚੇ ਦੋਹਾਂ ਪਾਸੇ, ਇੱਕ ਪਾਸੇ ਪਾਨਾ, ਇੱਕ ਪਾਸੇ ਚਾਬੀ ਹੈ। ਮੰਨ ਕੇ ਚਲੋ ਵੀ ਥੋੜੇ ਤੋਂ ਥੋੜਾ ਲੈ ਕੇ ਜਿਵੇਂ ਆਹ ਦੇਖ ਸਕਦੇ ਹੋ, ਇਹ ਆ ਪਿਆ ਆਪਣਾ, ਇਹ ਹੈਗਾ ਹੈ ਵੈਸੇ 7 ਦਾ, 7 ਤੋਂ ਉਧਰੋਂ 65 ਦਾ, 65 ਤੋਂ ਵੀ ਇਹ ਸਾਰੇ 65 ਦੇ ਆ ਗਏ। ਮੈਂ ਕਿਹਾ ਚਲੋ ਵੀ 65 ਤੱਕ ਉਰੇ ਚਾਬੀਆਂ ਆਪਾਂ ਨੂੰ ਪਈਆਂ ਨੇ। ਇਹ ਸਾਰੇ ਉਵੇਂ ਇੱਕ ਚੀਜ਼ ਆ ਵੀ ਇੱਕ ਪਾਸੇ ਚਾਬੀ, ਇੱਕ ਪਾਸੇ ਪਾਨਾ ਹੈ। ਮਤਲਬ 6 ਤੋਂ ਲੈ ਕੇ ਤੁਹਾਨੂੰ 65 ਨੰਬਰ ਤੱਕ ਉਰੇ ਚਾਬੀਆਂ ਮਿਲ ਜਾਣਗੀਆਂ। ਤੇ ਇਹ ਸਾਰੀਆਂ ਹੈਗੀਆਂ ਨੇ 150 ਤੋਂ 200 ਰੁਪਏ ਦੇ ਕਿਲੋ ਦੇ ਵਿੱਚ ਵਿੱਚ ਜੀ। ਜਿਵੇਂ ਆ ਬੈਲਟਾਂ ਨੇ, ਆਹ ਪਲਾਸ ਪਏ ਨੇ ਵਿੱਚ, ਪਲਾਸ ਦਿਖਾ ਦੇ, ਕੈਮਰਾ ਮਾਰ ਦੇ। ਜਿਵੇਂ ਆਹ ਪਲਾਸ ਦਿਖਾ ਦੇ ਉਹਦੇ ਵੀ ਚੱਕ ਕੇ, ਆਹ ਨੋਜ਼ ਪਲਾਸ ਹੋ ਗਿਆ। ਆਹ ਵੈਸੇ ਥੋੜੀ ਜਿਹੀ ਕੁਛ ਪਤਾ 10 ਦੇ ਵਿੱਚ ਪਏ ਨਾਲ ਜਾਮ ਹੋਏ ਨੇ, ਥੋੜ੍ਹਾ ਜਿਹਾ ਤੇਲ ਪਾ ਕੇ ਐਨ ਚੱਲਦੇ ਥੋੜੇ ਨਵੀਂ ਪਲਾਸ ਨੇ। ਇਹ ਸਾਰਾ ਆਪਾਂ ਨੂੰ ਤੋਲ ਕੇ ਮਿਲ ਜੂਗਾ ਸਮਾਨ, ਤੇਲ ਤੂਲ ਲਾ ਕੇ ਐਨ ਵਧੀਆ ਬਣ ਜਾਣਗੇ। ਤੇ ਇਹਦੇ ਜਿਵੇਂ ਬੈਲਟਾਂ ਪਈਆਂ ਨੇ, ਇਹ ਵੀ ਲਗਭਗ 100, 150 ਰੁਪਏ, 200 ਰੁਪਏ ਕਿਲੋ ਦੇ ਹਿਸਾਬ ਨਾਲ ਨੇ, ਜਿਹੀ ਤੁਹਾਨੂੰ ਚਾਹੀਦੀ ਹੈ। ਤੇ ਆਹ ਘਾਣਾ ਆ ਗਿਆ, ਇਹ ਵੀ 200 ਰੁਪਏ ਕਿਲੋ ਆ। ਤੇ ਇਧਰ ਆਹ ਹੱਥ ਵਾਲੀ ਆਪਣੀ ਕੁਲਹਾੜੀ, ਜਿਹੜੀ ਸਿੰਗਲ ਹੈਂਡਡ ਕੰਮ ਕਰਦੀ ਹੈ, ਇਹ 400 ਰੁਪਏ ਦਾ ਪੀਸ ਹੈ ਜੀ। ਦੇਖ ਸਕਦੇ ਹੋ ਵੀ ਜੇ ਤਿੱਖੀ ਤੁੱਖੀ ਚੰਗੀ ਤਰ੍ਹਾਂ ਹੋ ਕੇ ਕੋਈ ਵੱਢਣਾ ਹੋਵੇ ਬੰਦੇ ਨੇ, ਸਿੰਗਲ ਹੈਂਡਡ ਨਾਲ ਕੰਮ ਕਰਨਾ ਹੋਵੇ, ਤਾਂ ਬੰਦਾ ਬੜੀ ਆਸਾਨੀ ਨਾਲ ਕਰ ਸਕਦਾ ਜੀ। ਤੇ ਇਧਰ ਆਹ ਆਪਣਾ ਵਾਸ਼ਿੰਗ ਪੰਪ ਪਏ ਨੇ ਪਾਣੀ ਕੱਢਣ ਵਾਲੇ। ਬਾਕੀ ਤੁਹਾਨੂੰ ਇੱਧਰ ਦਿਖਾਉਣੇ ਆਪਾਂ, ਆਹ ਦੇਖ ਸਕਦੇ ਹੋ ਤੁਸੀਂ, ਤੇ ਆਹ ਨਵੇਂ ਟਾਈਪ ਜਿਹੜੀ ਆ ਰਹੀ ਹੈ, ਜਿਵੇਂ ਇਹ ਹੋ ਗਿਆ। ਬਾਕੀ ਉਧਰੋਂ ਉਹਦੇ ਉੱਪਰ ਵਗ ਜਾ ਥੋੜ੍ਹਾ ਜਿਹਾ, ਹਥੌੜੀਆਂ ਥੋੜੀਆਂ, ਜਿਵੇਂ ਆਹ ਹਥੌੜੀਆਂ, ਇੱਧਰ ਆਪਣਾ ਜਿਹੜੇ ਸਰਾ ਕੱਢਣ ਵਾਲੇ ਮੂਹਰੇ ਬਰਮੇ ਹੁੰਦੇ ਨੇ, ਉਹ ਪਏ ਨੇ, ਛੋਟੇ ਘਣ ਹੋ ਗਏ। ਤੇ ਹਰ ਟਾਈਪ ਦੀ ਮੰਨ ਕੇ ਚੱਲੋ ਵੀਰੇ ਤੁਹਾਨੂੰ ਹਥੌੜੀ ਮਿਲ ਜੂਗੀ, ਚਾਹੇ ਤੁਸੀਂ ਤੇਲ ਵਾਲਾ ਪੰਪ ਲੈ ਲਓ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮੰਨ ਕੇ ਚੱਲੋ। ਜਿਵੇਂ ਆਹ ਦੇਖੋ, ਆਹ ਦਿਖਾ ਗੁਰਦੀਪ, ਆਹ ਮੈਂ ਮੇਖ ਮੂਖ ਕੱਢਣ ਵਾਸਤੇ, ਦੂਸਰੇ ਸੱਟ ਮਾਰ ਕੇ ਠੋਕਣ ਵਾਸਤੇ, ਤੇ ਹਰ ਡਿਜ਼ਾਈਨ ਦੀ ਮੰਨ ਕੇ ਚੱਲੋ ਵੀ ਆਹ ਤੁਸੀਂ ਦੇਖ ਸਕਦੇ ਹੋ ਵੀ ਹਰ ਤਰ੍ਹਾਂ ਦੀ ਤੁਹਾਨੂੰ ਹਥੌੜੀ, ਕਿਸੇ ਵੀ ਤਰ੍ਹਾਂ ਦਾ ਮੰਨ ਕੇ ਚੱਲੋ ਵੀ ਕੋਈ ਵੀ ਜਿਹੜਾ ਆਪਣੇ ਘਰੇਲੂ ਕੰਮ ਦੇ ਨਾਲ ਜੋ ਬੰਦਾ ਜਿਵੇਂ ਚਾਹੇ ਮਿਸਤਰੀ ਹੈ ਜਾਂ ਕੋਈ ਵੀ ਹੈ ਜਾਂ ਜ਼ਿਮੀਂਦਾਰ ਭਰਾ ਹੈ, ਉਹਦੇ ਸੰਬੰਧਿਤ ਉਰੇ ਸਮਾਨ ਆ ਜਿਹੜਾ ਆਪਾਂ ਨੂੰ ਤੋਲ ਕੇ ਮਿਲ ਜੂਗਾ। ਜਾਂ ਜਿਵੇਂ ਬਾਈ ਲੱਕੜ ਦਾ ਕੰਮ ਕਰਦੇ ਹੁੰਦੇ ਨੇ, ਉਹਨਾਂ ਦੇ ਕਾਟਰ ਦਿਖਾ ਦੇ ਗੁਰਦੀਪ, ਆਹ ਕਿੱਡੇ ਕਿੱਡੇ ਕਾਟਰ ਪਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਆਹ ਥੱਲੋਂ ਆਪਣਾ ਕੋਈ ਚੀਜ਼ ਕਿੱਲ ਕੁੱਲ ਕੱਢਣ ਵਾਸਤੇ ਥੱਲੇ ਗੜਿਆ ਹੁੰਦਾ ਧਰਤੀ ਦੇ ਵਿੱਚ, ਹਰ ਤਰ੍ਹਾਂ ਦਾ ਆਪਾਂ ਨੂੰ ਉਰੇ ਹਥਿਆਰ ਮਿਲ ਜੂਗਾ। ਬਾਕੀ ਆਹ ਮੋਟੇ ਸੰਗਲ ਆ ਗਏ, ਇਹ ਲਗਭਗ ਸਾਰੇ 130 ਤੋਂ 150 ਰੁਪਏ ਦੇ ਕੇਜੀ ਨੇ, ਜੇ ਕਿਸੇ ਨੇ ਟੋਚਨ ਵਾਸਤੇ ਕਿਸੇ ਮੇਰੇ ਭਰਾ ਨੂੰ ਚਾਹੀਦੇ ਹੋਣ। ਹਾਂ, ਟਰੈਕਟਰਾਂ ਦੇ ਆਪਣੇ ਸਾਈਡ ਵਾਲੇ ਜੈਕ ਹੋ ਗਏ, ਆਹ ਦਿਖਾ ਦੇ। ਬਈ ਮੈਂ ਟਰੈਕਟਰ ਦੇ ਹੋਰ ਕੰਮਾਂ ਦੇ ਵੀ ਕੰਮ ਆਉਂਦੇ ਹੋਣਗੇ, ਤਾਂ ਟੋਚਨਾਂ ਟੂਚਨਾਂ ਦੇ ਵਿੱਚ ਹੀ ਵਰਤੇ ਜਾਂਦੇ ਹੋਣਗੇ।
ਉਹ ਆ ਗਏ ਰੰਬੇ ਕਹੀਆਂ।
ਹਾਂ, ਆਹ ਦਿਖਾ। ਆਹ ਦੇਖ ਸਕਦੇ ਹੋ ਵੀ ਆਪਣਾ ਆਹ ਜਿਹੜੇ ਆਪਣਾ ਵਰਤੇ ਜਾਂਦੇ ਹੁੰਦੇ ਇਹਨਾਂ ਦਾ ਜ਼ਿਆਦੇ ਸੜਕਾਂ ਸੁੜਕਾਂ ਦੇ ਵਿੱਚ ਬਜਰੀ ਬੁਜਰੀ ਪਾਉਣ ਦੇ ਕੰਮ ਦੇ ਵਿੱਚ ਆਉਂਦੇ ਨੇ। ਆਹ ਬੈਲਟਾਂ ਦੇ ਟੋਚਨ ਹੋ ਗਏ, ਤੁਸੀਂ ਦੇਖ ਸਕਦੇ ਹੋ। ਮਤਲਬ ਵੀ ਕੋਈ ਵੀ ਸਮਾਨ ਆ ਜੇ ਤੁਹਾਨੂੰ ਉਰੇ ਚਾਹੀਦਾ ਏ ਤਾਂ ਤੁਹਾਨੂੰ ਉਰੇ ਮਿਲ ਜੂਗਾ। ਜਾਂ ਜਿਵੇਂ ਜੈਕ ਪਿਆ, ਆਹ ਜੈਕ ਦਿਖਾ ਦੇ ਗੁਰਦੀਪ। ਆਹ ਆਪਣਾ ਜੈਕ, ਇਹ ਲੈ ਕੇ ਤੁਸੀਂ ਤਿਆਰ ਕਰਵਾ ਸਕਦੇ ਹੋ, ਜਿਹੜੇ ਆਪਣੇ ਪ੍ਰੈਸ ਵਾਲੇ ਜੈਕ ਹੁੰਦੇ ਨੇ। ਠੀਕ ਹੈ, ਜਿੰਮ ਵਾਲੀ ਰਾਡ ਦਿਖਾ। ਆਹ ਜਿਹੜੀ ਆਪਣੀ ਬੜੀ ਰਾਡ ਹੁੰਦੀ ਹੈ, ਲਗਭਗ 22 ਤੋਂ ਲੈ ਕੇ 25 ਕਿਲੋ ਦੇ ਵਿੱਚ ਵਿੱਚ ਹੁੰਦੀ ਹੈ ਜਿੰਮ ਵਾਲੀ ਰਾਡ, ਉਹ ਵੀ ਉਰੇ ਪਈ ਹੈ, ਜੇ ਕਿਸੇ ਮੇਰੇ ਭਰਾ ਨੂੰ ਚਾਹੀਦੀ ਹੋਵੇ ਤਾਂ। ਆਹ ਡੰਬਲ ਪਏ ਨੇ ਇੱਧਰ, ਤੁਸੀਂ ਦੇਖ ਸਕਦੇ ਹੋ ਵੀ ਹਰ ਤਰ੍ਹਾਂ ਤੁਹਾਨੂੰ ਉਰੇ ਸਮਾਨ ਮਿਲ ਜਾਊਗਾ।
ਹਾਂਜੀ ਵੀਰੋ, ਇਹ ਸੀ ਟੂਲ ਦੇ ਸੰਬੰਧਿਤ ਵੀਡੀਓ ਜਿਹੜੀ ਆਪਾਂ ਤੁਹਾਡੇ ਨਾਲ ਲੈ ਕੇ ਆਏ। ਫਿਰ ਆਪਣੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋਗੇ। ਆਪਾਂ ਤੁਹਾਡੇ ਲਈ ਜਾ ਜਾ ਕੇ ਇਹੋ ਜਿਹੇ ਜਿਹੜੇ ਸਥਾਨ ਨੇ ਤੁਹਾਡੇ ਕੰਮ ਦੇ ਆਪਾਂ ਲੱਭ ਕੇ ਤੁਹਾਡੇ ਵਾਸਤੇ ਫਿਰ ਵੀਡੀਓ ਸ਼ੇਅਰ ਕਰਦੇ ਹਾਂ। ਕਾਫੀ ਮਿਹਨਤ ਵੀ ਆਉਂਦੀ ਹੈ। ਜਿਹੜੀ ਲੋਕੇਸ਼ਨ ਇਹਦੀ ਆਉਂਦੀ ਹੈ ਜੀ, ਆਪਣਾ mandigobindgarh ਤੋਂ ਰੋਹਣੂ ਰੋਡ ਜਾਂਦਾ ਏ। ਇੱਥੇ ਰਿਲਾਇੰਸ ਦਾ ਪੰਪ ਲੱਗਿਆ ਆਉਂਦਾ ਏ ਜੀਓ ਦਾ। ਉਹਦੇ ਅੱਗੇ ਜਾ ਕੇ ਕਿਹੜਾ ਕੰਡਾ ਦਾ ਕੁਲਦੀਪ? ਭਾਂਬਰੀ ਕੰਡਾ ਦੇ ਨਾਲ ਕੱਚਾ ਬਾਹਾ ਮੁੜਦਾ ਹੈ। ਉਹ ਮੁੜ ਕੇ ਆਪਣਾ ਅੰਦਰਲੀ ਸਾਈਡ ਉਰੇ ਕਾਰਖਾਨੇ ਜਿਹੇ ਬਣੇ ਹੋਏ ਨੇ, ਟਰੱਕਾਂ ਵਾਲੇ ਖੜੇ ਨੇ। ਟਰੱਕਾਂ ਤੋਂ ਥੋੜ੍ਹਾ ਜਿਹਾ ਸਿੱਧਾ ਆ ਕੇ ਆਪਣਾ ਤੁਸੀਂ ਪੁੱਛ ਸਕਦੇ ਹੋ ਵੀ ਉਰੇ ਤੱਕ ਤੁਹਾਨੂੰ ਜੇ ਤੁਸੀਂ ਕਹੋਗੇ ਤੁਹਾਨੂੰ ਉਰੇ ਟੂਲ ਦੇ ਜਿੱਥੇ ਟੂਲ ਮਿਲੇ ਅਸੀਂ ਉੱਥੇ ਜਾਣਾ ਏ, ਤੁਹਾਨੂੰ ਹਰ ਬੰਦਾ ਲੋਕੇਸ਼ਨ ਹੀ ਦੱਸ ਦੂਗਾ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਆਪਣੇ ਇੰਸਟਾਗ੍ਰਾਮ ਨੂੰ ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਇੰਸਟਾਗ੍ਰਾਮ ਤੇ ਵੀ ਇਹੋ ਜਿਹੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।